ਲੈ ਬਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ PR 131 ਦੀ ਮੈਂ ਵੀਡੀਓ ਪਾਈ ਸੀ ਤੇ ਬਾਈ ਨੂੰ ਤੁਹਾਨੂੰ ਮਿਲਾਉਣਾ, ਬਾਈ ਦੇ ਖੇਤ ਖੜੇ ਆ। ਬਾਈ ਕਿਵੇਂ ਹੋ, ਠੀਕ ਹੋ?
ਹਾਂਜੀ ਬਾਈ ਜੀ ਵਧੀਆ ਸਾਰੇ।
ਘੈਂਟ ਜਾਵਾਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ PR 131 ਬਾਰੇ ਮਾੜਾ ਜਿਹਾ ਪਾਓ ਚਾਨਣਾ ਵੀ ਕਿਵੇਂ ਦੀ ਵੈਰਾਈਟੀ ਹੈ, ਕੀ ਹਿਸਾਬ ਕਿਤਾਬ ਹੈ, ਕੀ ਤੁਹਾਡੀ ਫੀਡਬੈਕ ਹੈ?
ਹਾਂਜੀ, PR 131 variety ਦਾ ਜੀ ਬਹੁਤ ਵਧੀਆ ਲੱਗੀ ਜੀ। ਮੰਨ ਕੇ ਚਲੋ ਆਪਾਂ ਇਹ ਖੜਾ ਝੋਨਾ ਇਹਨੂੰ ਚਾਰ ਚਾਰ ਗੱਟੇ ਆਪਾਂ ਰੇਹ ਦੇ ਵੀ ਪਾਤੇ ਆ, ਵਧੀਆ, ਬਹੁਤ ਵਧੀਆ। ਪਰ ਇਹਦੇ 'ਚ ਵੱਡੇ ਬੂਟੇ ਜਿਹੜੇ ਰਲਵੇਂ ਬੂਟੇ ਜਿਹੜੇ ਬਿਨਾਂ ਸਮੇਂ ਤੋਂ ਪਹਿਲਾਂ ਨਿਸਰ ਰਹੇ ਆ, ਉਹਦੀ ਸਮੱਸਿਆ ਇਸ ਵਾਰ ਸਾਨੂੰ ਬਹੁਤ ਆਈ ਆ ਜੀ। ਆਪਣੇ ਇਕੱਲਿਆਂ ਨੂੰ ਨਹੀਂ, ਨਾਲ ਵਾਲੇ ਗੁਆਂਢੀ ਖੇਤਾਂ 'ਚ ਵੀ, ਹੋਰ ਵੀ ਪਿੰਡ ਕਈਆਂ ਦੇ ਇਹੀ ਸਮੱਸਿਆ ਸਾਨੂੰ ਬਾਹਲੀ ਆਈ ਆ 131 ਦੇ ਵਿੱਚ। ਜਿੱਦਾਂ ਜੀ ਯੂਨੀਵਰਸਿਟੀ ਦਾ ਬੀਜ ਸੀਗਾ ਜੀ, ਆਹ ਦੇਖੋ ਤੁਸੀਂ ਦਿਖਾਓ।
ਰਲਾ ਬਹੁਤ ਆ ਇਹਦੇ 'ਚ ਹਨਾ, ਇਹ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ।
ਹਾਂਜੀ ਹਾਂ, ਇਹ ਹਾਂਜੀ ਹਾਂਜੀ
ਤੇ ਬਾਕੀ ਬਾਈ ਜਿਹੜੇ ਕਹਿ ਰਹੇ ਨੇ ਵੀ ਮੌਸਮ ਦੇ ਕਰਕੇ ਹੋ ਗਿਆ, ਮੌਸਮ ਵੀਰੇ ਸਾਰੇ ਖੇਤ ਤੇ ਹੀ ਹੋਊਗਾ ਹਨਾ, ਜੇ ਹੋਇਆ ਵੀ।
ਹਾਂਜੀ ਹਾਂ, ਜੇ ਹੋਇਆ ਵੀ ਬਾਈ ਜੀ ਦੇਖੋ ਜਿਵੇਂ ਆਹ ਨਿਸਰੇ ਹੀ ਖੜੇ ਆ।
ਹਾਂ, ਆਹ ਜਿਵੇਂ ਆਹ ਹੁਣ ਇੱਕੋ ਖੇਤ ਹੈ, ਇੱਕੋ ਕਿਆਰੀ ਚੋਂ ਲੱਗਿਆ, ਆਹ ਕਿਆਰੀ ਦੇ ਵਿੱਚ ਉਹ ਸਿਰੇ ਤੇ ਐਂਡ ਤੇ ਜਾ ਕੇ ਆ ਥੋੜੇ ਜਿਹੇ ਹਨਾ।
ਹਾਂਜੀ ਹਾਂ।
ਜਿਵੇਂ ਜਿਵੇਂ ਇੱਧਰ ਇੱਧਰ ਜਾਈ ਜਾਵਾਂਗੇ ਉਵੇਂ ਉਵੇਂ ਰਲਾ ਰਲਾ ਹੀ ਰਲਾ। ਇਹ ਬਾਈ ਕੁਛ ਨਹੀਂ ਕਹਿ ਸਕਦੇ ਹੁਣ ਕੀ ਹਿਸਾਬ ਕਿਤਾਬ ਹੈ। ਮੰਨ ਲਓ ਇਹ 15 ਕੁ ਦਿਨ ਐਡਵਾਂਸ ਹੋਊਗਾ ਜਿਹੜਾ ਹੁਣ ਇਹਨਾਂ ਤੇ ਬੂਰ ਵੀ ਪੈ ਗਿਆ।
ਹਾਂਜੀ, 15 ਦਿਨ ਆਰਾਮ ਨਾਲ ਬਣਾ ਸਕਦੇ।
ਤੇ ਆਹ ਝੋਨੇ ਦੇ ਹਜੇ PI stage ਤੇ ਆ ਜਾਵਾਂ। ਤੇ 1 ਤਰੀਕ ਦਾ ਲੱਗਿਆ ਬਾਈ ਇਹ, ਕਿੰਨੀ ਤਰੀਕ ਦਾ ਲੱਗਿਆ ਹੈ?
ਇਹ ਜੀ 28 29 ਨੂੰ ਸ਼ੁਰੂ ਕੀਤੇ, ਬਸ ਇੱਕ ਤਾਂ ਹੀ ਲੱਗ ਗਿਆ ਹੋਊਗਾ ਜੀ, 1 ਜੁਲਾਈ ਤੱਕ।
1 ਜੁਲਾਈ ਨੂੰ ਲੱਗਿਆ, ਮਤਲਬ 55 56 ਦਿਨਾਂ ਦਾ ਝੋਨਾ ਇਹ ਸਾਰਾ। ਤੇ 4 ਗੱਟੇ ਬਾਈ ਕਹਿੰਦਾ ਯੂਰੀਆ ਪਾਈ ਹੈ ਤੇ ਹੋਰ ਜਗਾੜ।
ਹੋਰ ਇਹ 'ਚ ਬਾਈ ਜਿੰਕ ਪਾਈ ਆ ਜੀ, ਤੇ ਬਸ ਦੂਜਾ ਮਿਲਟੋ ਪਾਇਆ ਕਰੇ ਜੀ, ਬਾਕੀ ਦੂਜੀਆਂ ਪਾਈਆਂ।
ਠੀਕ ਹੈ, ਇੱਕ ਫੰਗੀਸਾਈਡ ਪਾਇਆ ਬਾਈ ਦੂਜੀ ਰੇਹ 'ਚ, ਇੱਕ ਜਿੰਕ ਪਾਈ ਹੈ 8 ਕਿਲੋ 33%,
ਇਹ ਅੱਠ, ਹਾਂਜੀ 33% 8 ਕਿਲੋ ਜੀ।
ਤੇ ਪੋਟਾਸ਼ ਪਟੂਸ਼ ਬਾਈ।
ਪੋਟਾਸ਼ ਵੀਰੇ ਥੱਲੇ ਬਾਈ ਪਾਈ ਸੀਗੀ ਆਪਣਾ ਥੱਲੇ, ਇਹ ਆਲੂਆਂ ਵਾਲਾ ਮੰਨ ਕੇ ਚੱਲੋ ਵਾਹਣ ਆ, ਫਿਰ ਵੀ ਆਪਾਂ ਅੱਧਾ ਗੱਟਾ ਸੁਪਰ ਦਾ ਤੇ MOP potash ਜਿਹੜੀ ਆ 20 ਕਿਲੋ ਪਾਤੀ ਸੀਗੀ ਜੀ।
ਠੀਕ ਹੈ, 20 ਕਿਲੋ ਪਾਈ ਹੈ, ਯਾਨੀ ਖੁਰਾਕ ਜਿਹੜੀ ਸਾਰੀ ਦੇਤੀ।
ਹਾਂਜੀ ਹਾਂਜੀ ਹਾਂਜੀ
ਹੁਣ ਇਹਦੇ ਤੇ ਮੈਨੂੰ ਲੱਗਦਾ ਇੱਕ ਅੱਧੀ ਸਪਰੇਅ ਕਰੋਗੇ ਤੁਸੀਂ ਹਨਾ।
ਹਾਂਜੀ, ਇੱਕ ਅੱਧੀ ਬਸ ਫੰਗੀਸਾਈਡ ਕਰ ਦਿਆਂਗੇ ਜੇ ਸਮਾਂ, ਜੇ ਐਂਡ ਤੇ ਲੱਗਿਆ ਆਪਾਂ ਨੂੰ ਕੋਈ ਤੇਲੇ ਵਗੈਰਾ ਦਾ ਅਟੈਕ ਦਾ ਉਦੋਂ ਕਰਾਂਗੇ, ਤੇ ਨਹੀਂ
ਤੇ ਪਦਾਨ ਕੋਈ ਫਟੇਰਾ ਕੋਈ ਹੋਰ ਲਟਰਮ ਪਟਰਮ ਇਹਦੇ 'ਚ ਪਦਾਨ ਪਾਈ ਹੈ ਬਾਈ।
ਇਹਦੇ 'ਚ ਪਦਾਨ ਪਾਈ ਆ ਜੀ। ਜੀ ਹਾਂਜੀ, ਇਹ 'ਚ ਤਕਰੀਬਨ 8-9 ਦਿਨ ਨੂੰ ਹੋ ਗਈ ਪਦਾਨ ਪਾਈ ਆ।
ਹੁਣ ਕਿੰਨੇ ਕੁ ਦਿਨ ਹੋ ਗਏ?
ਸਪਰੇਅ ਮੰਨ ਕੇ ਚਲੋ ਫੰਗੀਸਾਈਡ ਜੇ ਤਾਂ ਆਪਾਂ ਨੂੰ ਲੱਗਿਆ ਤਾਂ ਕਰਾਂਗੇ, ਜਾਂ ਤੇਲੇ ਦਾ ਅਟੈਕ ਆਇਆ ਤਾਂ ਕਰਾਂਗੇ, ਨਹੀਂ ਠੀਕ ਆ ਵੈਸੇ ਜੀ।
ਹਾਂ, ਅਗਲੇ ਮਹੀਨੇ ਤੱਕ ਹਜੇ ਨਹੀਂ ਲੋੜ ਨਹੀਂ ਹਨਾ,
ਹਾਂ, ਵੈਰਾਈਟੀ ਠੀਕ ਆ ਜੀ, ਪਰ ਆ ਵਧਵੇਂ ਬੂਟਿਆਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਜੀ।
ਬਹੁਤ ਜ਼ਿਆਦੀ ਹੈ। ਤੇ ਬਾਕੀ ਪਾਣੀ ਬਾਈ ਇੱਕ ਨੰਬਰ ਹੈ, ਨਹਿਰ ਦਾ ਪਾਣੀ ਵੀ ਲੱਗਦਾ ਉਹ ਕੱਸੀ ਜਾਂਦੀ ਹੈ, ਤੇ ਪਾਣੀ ਇੱਕ ਨੰਬਰ ਹੈ। ਤੇ ਇੱਧਰ 17 18 11 21 ਇਹਦੀ ਵੀ ਵੀਡੀਓ ਪਾਵਾਂਗੇ ਵੀ ਕੀ ਰਿਪੋਰਟ ਹੈ ਕੀ ਨਹੀਂ। ਤੇ ਪਾਣੀ ਜਮਾਂ ਪਹਿਲਾਂ ਸੁਕਾ ਸੁਕਾ ਕੇ ਲਾਏ ਨੇ, ਹੁਣ ਇਹਨੂੰ ਪਾਣੀ ਜਮਾਂ ਤੁੰਨ ਕੇ ਰੱਖਣੇ ਆ ਹਨਾ।
ਹਾਂਜੀ ਹਾਂਜੀ, ਹੁਣ ਪੂਰਾ ਭਰ ਕੇ ਰੱਖਾਂਗੇ ਜੀ। ਨਹਿਰੀ ਪਾਣੀ ਵੱਧ ਤੋਂ ਵੱਧ ਇਹਨੂੰ ਲਾ ਕੇ ਤੇ ਪਾਣੀ ਵੀ ਇੱਕ ਨੰਬਰ ਆ ਜੀ।
ਪਿਛਲੇ ਸਾਲ ਲਾਇਆ ਸੀ ਕਿ ਨਹੀਂ ਲਾਇਆ ਸੀ?
ਨਹੀਂ, ਐਰਕੀ ਇਹ ਪਿਛਲੇ ਸਾਲ 26 ਲਾਇਆ ਸੀਗਾ ਜੀ, ਤੇ ਵੈਸੇ ਉਹ 26 ਮਣ ਬਾਈ ਜੀ ਖੁਸ਼ ਜਿਹਾ ਕਰ ਦਿੰਦਾ।
ਹਾਂ,
ਇਹ ਥੋੜਾ ਜਿਹਾ ਜਿਵੇਂ ਗੁੱਟੀ ਟੈਪ ਜੀ ਬਣਾ ਜਾਂਦਾ ਆਪਦੇ ਆਪ ਨੂੰ, ਵੀ ਥੋੜਾ ਜਿਹਾ ਮਹਿਸੂਸ ਜਿਹਾ ਹੁੰਦਾ ਵੀ ਝੜੂਗਾ ਕਿ ਨਹੀਂ। ਵੈਸੇ ਵੈਰਾਈਟੀ ਵਧੀਆ ਲੱਗੀ, ਐ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ।
ਆ ਭਮੱਕੜ ਫਿਰਦੇ ਆ ਬਾਈ ਵਿੱਚ ਸੁੰਡੀ ਵਾਲੇ, ਤੇ ਕਈ ਇਹਨਾਂ ਨੂੰ ਦੇਖ ਦੇਖ ਕੇ ਸਪਰੇਅ ਕਰੀ ਜਾਂਦੇ ਆ। ਇਹਨਾਂ ਤੋਂ ਡਰਨ ਦੀ ਬਾਈ ਹਜੇ ਕੋਈ ਲੋੜ ਨਹੀਂ।
ਤੇ ਜੇ ਤੁਹਾਨੂੰ ਲੱਗਦਾ ਵੀ ਉੱਤੋਂ ਪੱਤੇ ਪੁੱਤੇ ਮੁੜਦੇ ਨੇ, ਵੀ ਝੋਨਾ ਗੱਭੇ ਤੇ ਆ ਗਿਆ, ਫਿਰ ਤੁਸੀਂ ਸਪਰੇਅ ਕਰ ਦਿਓ, ਅਦਰਵਾਈਜ਼ ਲੋੜ ਨਹੀਂ ਹੈਗੀ। ਤੇ ਬਾਕੀ ਆਪਾਂ ਗਰਮ ਪਾਣੀ ਵਾਲੀ ਮੋਟਰ ਇੱਕ ਠੰਡੇ ਵਾਲੀ ਹੈ ਨਾ,
ਹਾਂਜੀ, ਇੱਕ ਠੰਡੇ ਵਾਲੀ, ਹਾਂਜੀ, ਗਰਮ ਵਾਲੀ ਲੈ ਪਾਈ ਦਾ ਜੀ, 750 ਫੁੱਟ ਵਾਲਾ ਜੀ, ਇੱਕ ਨੰਬਰ ਪਾਣੀ ਆ ਜੀ।
ਤੇ ਨਹਿਰ ਵਾਲਾ ਵੀ ਉਹਦੇ ਚ ਪਟਾਸ਼ ਹੁੰਦੀ ਹੁੰਦੀ ਹੈ ਜ਼ਿਆਦੀ।
ਨਹਿਰ ਵਾਲਾ ਵੀ ਜੀ ਹਾਂਜੀ ਹਾਂਜੀ।
ਕਿੰਨੇ ਕਿੱਲਿਆਂ ਦਾ ਪਟਾ ਬਈ ਇਹ ਸਾਰਾ?
ਇਹ 4 ਕਿੱਲਿਆਂ ਦਾ ਜੀ।
4 ਕਿੱਲਿਆਂ ਦੇ ਵਿੱਚ PR 131 ਹੈ। ਇੱਕ ਜਿਹੜੀ ਉਧਰ ਵੀਡੀਓ ਬਣਾਈ, ਉਧਰ 2 ਕਿੱਲੇ ਕਿ 3?
ਉਧਰ ਵੀ ਬਾਈ 4 ਹੀ ਆ ਜੀ।
ਉੱਥੇ ਉਧਰ ਵੀ 4, 8 ਕਿੱਲੇ ਮਤਲਬ ਹੈਗਾ। ਪਿਛਲੇ ਸਾਲ ਲਾਇਆ ਸੀ ਬਈ ਇਹ 31 31 ਕਿ ਨਾ?
ਹਾਂਜੀ ਹਾਂਜੀ। ਨਹੀਂ, ਪਹਿਲੀ ਵਾਰੀ ਲਾਇਆ ਜੀ, ਸੁਣਿਆ ਵੀ ਬਹੁਤ ਵਧੀਆ ਵੈਰਾਈਟੀ ਆ। ਬਾਕੀ ਆਪਾਂ ਨੂੰ ਐਤਕੀ ਝਾੜ ਤੋਂ ਆਪਾਂ ਨੂੰ ਕਨਫਰਮ ਹੋ ਜਾਊਗਾ ਵੀ ਫਿਲਹਾਲ।
ਪਹਿਲਾਂ ਕਿਹੜਾ ਝੋਨਾ ਲਾਉਂਦੇ ਸੀ ਬਈ ਆਪਾਂ?
ਪਹਿਲਾਂ ਹੀ ਡੋਗਰ ਲਾਉਂਦੇ ਸੀਗੇ ਜੀ, ਫਿਰ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਨਾਲੇ।
ਅੱਛਾ, ਉਹਨਾਂ ਨਾਲੋਂ ਤਾਂ ਕਿਤੇ ਵਧੀਆ ਨੇ ਵੀ ਇਹ। ਉਹਦਾ ਝਾਕੀ ਜਾਂਦੇ ਬੁੜੇ ਹੋ ਜਾਂਦੇ ਸੀ ਹਨਾ ਦੇਖਦੇ ਦੇਖਦੇ।
ਹਾਂਜੀ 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 ਹਾਂਜੀ। ਬਸ ਵਧਵੇਂ ਪੱਤੇ ਵਧਵੇਂ ਦੀ ਸਮੱਸਿਆ ਜੀ ਆਪਾਂ ਨੂੰ ਜੀ।
ਹਾਂ ਬਈ, ਇਹ ਮਾੜਾ ਜਿਹਾ ਸੁਧਾਰ ਕਰਨਾ ਚਾਹੀਦਾ। ਅਗਲੀ ਵਾਰੀ ਤਾਂ ਚੱਲ ਇੱਥੇ ਘਰ ਦਾ ਬੀਜ ਰੱਖ ਲਾਂਗੇ ਅੱਡ ਹਨਾ, ਜੇ ਕੰਡੀਸ਼ਨ ਇਹਦੀ ਵਧੀਆ ਰਹੀ।
ਹਾਂਜੀ ਹਾਂਜੀ ਹਾਂ। ਇਹ ਕੱਢ ਕੇ ਬੂਟੇ 'ਤੇ ਰੱਖ ਲਾਂਗੇ। ਹਾਂਜੀ, ਤੇ ਬਾਕੀ ਯੂਨੀਵਰਸਿਟੀ ਦਾ ਬੀਜ ਆ ਜੀ, ਆਪਾਂ ਫਿਰ ਵੀ ਆਪਾਂ ਕਹਿ ਦਈਏ ਜੀ, ਆਪਾਂ ਮੌਸਮ ਦੀ ਗੱਲ ਕਰੀਏ ਜੀ ਤੇ ਇਕੱਲੇ ਆਪਾਂ ਇਹਨਾਂ ਬੂਟਿਆਂ ਨੂੰ ਨਹੀਂ ਮੌਸਮ ਦੀ ਸਮੱਸਿਆ ਆ ਸਕਦੀ ਆ, ਵੀ ਨਾਲ ਵਾਲਾ ਬੂਟਾ ਵੀ ਉਹੀ ਆ।
ਹਾਂ ਹਾਂ, ਨਾਲ ਵਾਲਾ ਬੂਟਾ ਵੀ ਉਵੇਂ ਹੈ।
ਜੇ ਆਪਾਂ ਕਹੀਏ ਮੌਸਮ ਦੀ ਸਮੱਸਿਆ ਵੀ ਇਕੱਲੇ ਇਸੇ ਨੂੰ ਹੀ ਆਉਣੀ, ਵੀ ਬਾਕੀ ਜਿਹੜੇ ਮੇਨ ਮੇਨ ਬੂਟੇ ਨੂੰ ਕਿਉਂ ਆਈ ਇਸ ਤਰ੍ਹਾਂ ਦੀ ਸਮੱਸਿਆ, ਵੀ ਆਪਾਂ ਨੂੰ ਵੀ ਦੇਖਿਆ ਜਾਵੇ ਕਿਉਂ ਆਈ ਇਹ ਸਮੱਸਿਆ ਜੀ।
ਕਿਉਂ ਆਈ? ਕਿਉਂਕਿ ਹਾਈਬ੍ਰਿਡ ਦੇ ਵਿੱਚ ਤਾਂ ਮੇਲ ਫੀਮੇਲ ਬੂਟੇ ਦੋਨੇ ਹੁੰਦੇ ਨੇ ਬਈ, ਇਹਦੇ ਵਿੱਚ ਤਾਂ ਇੱਕੋ ਹੀ ਪਰਮਲ ਦੇ ਵੈਰਾਈਟੀ ਦੇ ਵਿੱਚ ਤਾਂ ਇੱਕ ਹੀ ਸਾਰਾ ਸਿਸਟਮ ਹੁੰਦਾ, ਤੇ ਕੁਝ ਕਹਿ ਨਹੀਂ ਸਕਦੇ ਬਈ। ਤੇ ਹਾਂ।
ਆਹ ਪ੍ਰਧਾਨ ਦੇ ਰੰਗ ਵੀ ਵੇਖੋ ਜੀ।